ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਬਾਈ ਜੀ ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ੍ਰੀ ਅਕਾਲ ਜੀ। ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਚਿੰਤਪੁਰਨੀ ਮੰਦਰ, ਲੀਲਾ ਤੂੜੀ।
ਠੀਕ ਹੈ, ਸ਼ਹਿਰ ਬਰਨਾਲਾ 'ਚ।
ਹਾਂ, ਚਿੰਤਪੁਰਨੀ ਮੰਦਰ, ਬੱਬਰਾਂ ਦੇ ਕੋਠੇ, ਲੀਲਾ ਤੂੜੀ ਵਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਸੌ, ਤੂੰ ਦੱਸ ਮੇਰਾ ਉਹ ਚੱਲਦਾ ਨਹੀਂ ਮੇਰਾ, ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ,
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ।
ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ। ਹਾਂ, ਇਹ ਦੂਜਾ ਸੂਆ ਸੂਈ ਸਵੇਰੇ ਚਾਰ ਵਜੇ।
ਅੱਛੀ ਦੇਖ ਰਹੇ ਆ ਜੀ, ਕਿਹੜਾ ਸੂਆ ਸੂਈ ਹੈ? ਦੂਜਾ ਸੂਆ। ਬੱਚਾ ਨਹੀਂ ਕੀ ਦੇਦਾ?
ਇਹਨੇ ਬੱਚੀ ਦਿੱਤੀ ਹੈ ਜੀ।
ਤੇ ਬੱਚੀ ਬੜੀ ਪਿਆਰੀ ਹੈ ਮਗਰ, ਹਨਾ?
ਹਾਂਜੀ, ਜਮਾ ਇਹ ਵੀਡੀਓ ਫੋਟੋ ਖਿੱਚੀ ਵਾ ਸਭ ਕੁਝ।
ਤੇ ਜੇਰ ਜਰੋ ਕਿਆ ਜਮਾ? ਠੀਕ ਹੈ, ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਇਹਨੇ ਦਿੱਤਾ ਵੀਹ ਕਿਲੋ ਜੀ।
ਠੀਕ ਹੈ, ਪਹਿਲੇ ਸੂਏ ਨੇ ਦੁੱਧ ਦਿੱਤਾ ਵੀਹ ਕਿਲੋ।
ਹਾਂਜੀ, ਵੀਹ ਕਿਲੋ।
ਤੇ ਜੇਰ ਜੁਰ ਜਮਾ ਡਰਨਾ?
ਡਨ ਹੈ ਜੀ, ਕੀ ਪੱਚੀ ਕਿਲੋ ਦੁੱਧ ਦੇ ਦੂਗੀ।
ਠੀਕ ਹੈ, ਬੱਚੇ ਫਿਰ ਬੱਚੇ ਹੀ ਪਾਉਂਦੀ ਹੈ, ਹਨਾ?
ਹਾਂ, ਬੱਚੀਆਂ ਉਹ ਪਹਿਲਾਂ ਹੀ ਸੂਏ ਦੀ ਹੈ ਜੀ।
ਅੱਛਾ, ਪਿਛਲੇ ਸੂਏ ਦੀ ਬੱਚੀ ਇਹਦੀ ਆ ਖੜੀ ਆ, ਸਾਲ ਦੀ ਹੋ ਗਈ, ਹਨਾ?
ਹਾਂਜੀ ਹਾਂਜੀ,
ਠੀਕ ਹੈ, ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਦਾ?
ਪੱਚੀ ਕਿਲੋ ਦੁੱਧ ਦੇ ਦੂਗੀ ਜੀ।
ਤੇ ਬਾਕੀ ਦੁੱਧ ਵੀ ਫੈਟ ਵਾਲਾ ਪਾਉਂਦੀ ਉਹ।
ਹਾਂਜੀ, ਪੂਰਾ ਫਾਇਦਾ।
ਚੋਣ ਚਵਾ ਕਿਵੇਂ ਆ?
ਜਮਾ ਓਕੇ ਜੀ।
ਧਾਰਾਂ ਦੇਖ ਸਕਦੇ ਹੋ, ਧਾਰਾਂ ਪਏ ਮਾਰ ਕੇ ਦਿਖਾਉਣੇ ਪਏ, ਮਾਰ ਦੋ ਜੀ ਧਾਰਾਂ ਜੀ। ਉਹ ਦੇਖੋ ਜਮਾ ਚੋਣ ਚਵਾ ਜਮਾ ਇੱਕ ਨੰਬਰ ਹਨਾ?
ਹਾਂਜੀ,
ਠੀਕ ਹੈ, ਤੇ ਜੇਰ ਜੂ ਜਮਾ ਡਾਨਾ। ਮੁੱਲ ਇਹਦਾ ਕੀ ਰੱਖਿਆ ਜੀ ਵੇਚਣ ਵਾਲਾ?
ਜਮਾ ਡਨ। ਮੁੱਲ ਤਾਂ ਕਿੰਨੇ ਮੰਗੀ, ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਕਰ ਦਿਆਂਗੇ ਜੀ ਮਾੜਾ।
ਮਾੜਾ ਮੋਟਾ ਮਾਨਤਨ ਕਰਦਾ ਤੋਰੇ ਬਾਹਰ ਨੂੰ। ਠੀਕ ਹੈ, ਸੋ ਕੱਦ ਕਾਠ ਦੇਖੋ, ਲੇਵਾ ਲੂਆ ਬਹੁਤ ਸੋਹਣਾ, ਬਣੀ ਬੁਣੀ ਬਹੁਤ ਆ, ਹਨਾ?
ਹਾਂਜੀ, ਪੰਜ ਆਰਾਮ ਨਾਲ ਪੱਚੀ ਕਿਲੋ ਜੀ।
ਤੇ ਮੁੱਲ ਪੈਂਹਠ ਹਜ਼ਾਰ। ਦੁੱਧ ਦੀ ਗੱਲ ਕਰੀਏ ਚੌਵੀ ਪੱਚੀ ਕਿਲੋ ਆਰਾਮ ਨਾਲ ਦੇ ਦੇਣਾ ਇਹਨੇ। ਠੀਕ ਹੈ, ਚੋਣ ਚਵਾ ਦੀ ਪੂਰੀ ਖਰੀ ਹੈ।
ਓਕੇ ਜੀ, ਪੰਜ ਕਿਲੋ ਸਵੇਰੇ ਦੁੱਧ ਚੋਇਆ ਹੋਇਆ ਥੱਲੇ।
ਠੀਕ ਹੈ, ਉਨੀ ਫੇਰ ਬਣਦੀ ਤੁਰੀ ਜਾਂਦੀ ਹੈ।
ਹਾਂਜੀ, ਪੰਜ ਕਿਲੋ ਹੁਣ ਚੋ।
ਠੀਕ ਹੈ, ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਸੋਹਣੀ, ਸਾਫ ਸੁਥਰੀ, ਰਾਜੀ ਸਮੀ ਬੜੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਰੇਟ ਇਹਦਾ ਹੈਗਾ ਬਾਈ ਜੀ ਪੈਂਹਠ ਹਜ਼ਾਰ ਰੁਪਈਆ। ਮਗਰ ਵੱਛੀ ਆ। ਸੋ ਲੇਵਾ ਚੈੱਕ ਕਰੋ, ਪਿੰਡ ਸ਼ਹਿਰ ਬਰਨਾਲੇ ਜਾਏਗਾ, ਬੱਬਰਾਂ ਦੇ ਕੋਠੇ ਪੈ ਗਏ। ਤੇ ਨੰਬਰ ਬਈ ਇੱਕ ਵਾਰੀ ਹੋਰ ਬੋਲੀ
ਦੂਜਾ ਵੀ ਦੱਸ ਦੇ ਤਾਂ। ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ ਜੀ।
ਜੀ। ਠੀਕ ਆ, ਪੈਂਹਠ ਦੇ ਵਿੱਚੋਂ ਮਾਨਦਾਨ ਕਰਦਾ।
ਮਾਨਤਾਨ ਕਰ ਦਿਆਂਗੇ ਜੀ ਬਸ।
ਠੀਕ ਹੈ, ਸੋ ਥਣ ਹਵਾਨੇ ਇੱਕ ਵਾਰ ਨੇੜੇ ਤੋਂ ਫਿਰ ਦਿਖਾ ਦਿੰਦੇ ਆ।
ਹਾਂਜੀ,
ਸੋਹਣੇ ਸਾਫ ਸੁਥਰੇ ਥਣ ਹਵਾਨੇ ਦੀ, ਮਗਰ ਵੱਛੀ, ਜੇਰ ਜੁਰੋ ਕਿਤੇ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ।
ਜਮ ਜਮਾ ਹੀ ਆਹ ਦੇਖੋ ਨਾ।
ਠੀਕ ਹੈ, ਜਿਵੇਂ ਮਰਜ਼ੀ ਬੈਠੀ ਚੱਲੋ, ਹਨਾ?
ਹਾਂਜੀ।
ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ।